ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸਥਾਨਕ ਮਹਾਮਾਈ ਦੇ ਤਲਾਬ ਮੰਦਿਰ ਵਿਖੇ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪਹਿਲਗਾਮ ਹਮਲੇ ਨੂੰ ਲੈ ਕੇ ਸ਼ਹਿਰ ਦੇ ਹਾਲਾਤਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਦੱਸ ਦਈਏ, ਬੈਠਕ ਵਿੱਚ ਸ਼ਹਿਰ ਦੀਆਂ ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂ ਵੀ ਜਿਹੜੇ ਨੇ ਉਹ ਹਾਜ਼ਰ ਹੋਏ ਤੇ ਬੈਠਕ ਦੌਰਾਨ ਤੇਜ਼ੀ ਦੇ ਨਾਲ ਸ਼ਹਿਰ ਵਿੱਚ ਵੱਧ ਰਹੀ ਪ੍ਰਵਾਸੀ ਗੈਰ ਹਿੰਦੂ ਲੋਕਾਂ ਦੀ ਆਬਾਦੀ ਤੇ ਚਿੰਤਾ ਪ੍ਰਗਟ ਕੀਤੀ ਗਈ ਤੇ ਇਸ ਨੂੰ ਸ਼ਹਿਰ ਦੀ ਅਮਨ ਸ਼ਾਂਤੀ ਦੇ ਲਈ ਖਤਰਾ ਜਿਹੜਾ ਹੈ ਉਹ ਦੱਸਿਆ ਗਿਆ ਹੈ। ਤੇ ਆਗੂਆਂ ਦਾ ਕਹਿਣਾ ਹੈ ਕਿ ਇਹਨਾਂ ਵਿੱਚੋਂ ਬਹੁਤ ਸਾਰੇ ਲੋਕ ਬਿਨਾਂ ਆਪਣੀ ਪਹਿਚਾਣ ਉਜਾਗਰ ਕੀਤੇ ਸ਼ਹਿਰ ਵਿੱਚ ਰਹਿ ਰਹੇ ਨੇ ਤੇ ਦੁਕਾਨਾਂ ਅਤੇ ਮਕਾਨ ਆਮ ਕਿਰਾਏ ਨਾਲੋਂ ਦੁੱਗਣੇ ਤਿਗਣੇ ਕਿਰਾਏ ਤੇ ਲੈ ਰਹੇ ਨੇ, ਜਿਸ ਤੋਂ ਇਹ ਸ਼ੱਕ ਹੋਰ ਵੱਧ ਜਾਂਦਾ ਹੈ ਕਿ ਇਹਨਾਂ ਦੇ ਇਰਾਦੇ ਵਪਾਰ ਅ, ਕਰਨ ਦੇ ਨਹੀਂ ਬਲਕਿ ਕੁਝ ਹੋਰ ਨੇ। ਤੇ ਇਸ ਮੌਕੇ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਇੱਕ ਪੋਸਟਰ ਜਾਰੀ ਕੀਤਾ ਗਿਆ ਹੈ ਜੋ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲਗਾਏ ਜਾਣਗੇ, ਜਿਸ ਵਿੱਚ ਇਹਨਾਂ ਪ੍ਰਵਾਸੀਆਂ ਨੂੰ ਵੱਧ ਕਿਰਾਏ ਦੇ ਲਾਲਚ ਵਿੱਚ ਲਾਲਚ ਦੇ ਵਿੱਚ ਦੁਕਾਨਾਂ, ਮਕਾਨ ਤੇ ਅ, ਦੇਣ ਵਾਲਿਆਂ ਨੂੰ ਜਿਹੜਾ ਹੈ ਉਹ ਖਬਰਦਾਰ ਕੀਤਾ ਗਿਆ ਹੈ ਤੇ ਉਹਨਾਂ ਦਾ ਬਾਈਕਾਟ ਕਰਨ ਦੀ ਗੱਲ ਵੀ ਕਹੀ ਗਈ ਹੈ। ਤੇ ਉੱਥੇ ਹੀ ਬੈਠਕ ਵਿੱਚ ਇੱਕ ਪੋਸਟਰ ਰਿਲੀਜ਼ ਕੀਤਾ ਗਿਆ ਹੈ, ਜਿਸ ਵਿੱਚ ਸਾਫ਼ ਤੌਰ ਤੇ ਦੱਸ ਦਈਏ ਸ਼ਹਿਰ ਵਾਸੀਆਂ ਨੂੰ ਚੇਤਾਵਨੀ ਜਿਹੜੀ ਹੈ ਉਹ ਦਿੱਤੀ ਗਈ ਹੈ ਤੇ ਜ਼ਿਆਦਾ ਕਿਰਾਏ ਦੇ ਲਾਲਚ ਦੇ ਲਾਲਚ ਦੇ ਵਿੱਚ ਬਿਨਾਂ ਪਹਿਚਾਨ ਦੇ ਇਹਨਾਂ ਪ੍ਰਵਾਸੀ ਗੈਰ ਹਿੰਦੂ ਲੋਕਾਂ ਨੂੰ ਮਕਾਨ ਅਤੇ ਦੁਕਾਨਾਂ ਕਿਰਾਏ ਤੇ ਨਾ ਦਿੱਤੀਆਂ ਜਾਣ। ਤੇ ਅੱਗੋਂ ਨੇ ਇੱਕ ਹੋਰ ਅ, ਇੱਕ ਹੋਰ ਸੁਰ ਦੇ ਨਾਲ ਇੱਕ ਇਹ ਵੀ ਗੱਲ ਕਹੀ ਗਈ ਹੈ ਕਿ ਇੱਕ ਵਾਰ ਇਹਨਾਂ ਲੋਕਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਗੱਲ ਕੀਤੀ ਜਾਵੇ ਤੇ ਜੇਕਰ ਫਿਰ ਵੀ ਕੋਈ ਸ਼ਹਿਰ ਦੀ ਅਮਨ ਸ਼ਾਂਤੀ ਨਾਲ ਸਮਝੌਤਾ ਕਰਦਾ ਹੈ ਤਾਂ ਉਸ ਨੂੰ ਬਾਈਕਾਟ ਕਰ ਦਿੱਤਾ ਜਾਵੇਗਾ, ਬੇ- ਬੇਸ਼ੱਕ ਉਹ ਕਿੰਨਾ ਹੀ ਪੁਰਾਣਾ ਗੁਰਦਾਸਪੁਰ ਸ਼ਹਿਰ ਦਾ ਰਹਿਣ ਵਾਲਾ ਕਿਉਂ ਨਾ ਹੋਵੇ। ਤਾਂ ਤੁਸੀਂ ਦੇਖ ਸਕਦੇ ਹੋ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਕਿਸ ਤਰ੍ਹਾਂ ਦੇ ਨਾਲ ਗੁਰਦਾਸਪੁਰ ਵਿਖੇ ਵੱਡੇ ਫੈਸਲੇ ਜਿਹੜੇ ਨੇ ਉਹ ਲਏ ਜਾ ਰਹੇ ਨੇ। ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸਥਾਨਕ ਮਾਈ ਅ, ਦੇ ਤਲਾਬ ਮੰਦਿਰ ਦੇ ਵਿੱਚ ਇਹ ਵਿਸ਼ੇਸ਼ ਬੈਠਕ ਕੀਤੀ ਗਈ ਹੈ, ਜਿੱਥੇ ਕਿ ਬਹੁਤ ਵੱਡਾ ਫੈਸਲਾ ਜਿਹੜਾ ਹੈ ਉਹ ਲਿਆ ਗਿਆ। ਤੇ ਉੱਥੇ ਹੀ ਸਬਜ਼ੀ ਮੰਡੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਰਵੀ ਮਹਾਜਨ ਨੇ ਵੀ ਕਿਹਾ ਹੈ ਕਿ ਅਸੀਂ ਕਿਸੇ ਵੀ ਧਰਮ ਦੇ ਵਿਰੋਧੀ ਨਹੀਂ ਹਾਂ ਅਤੇ ਧਰਮ ਦਾ ਆਦਰ ਕਰਦੇ ਹਾਂ, ਪਰ ਪਹਿਲਗਾਮ ਦੀ ਘਟਨਾ ਨੂੰ ਜਿਸ ਤਰ੍ਹਾਂ ਦੇ ਨਾਲ ਅੰਜਾਮ ਦਿੱਤਾ ਗਿਆ ਹੈ ਅਤੇ ਜਿਸ ਤਰ੍ਹਾਂ ਦੇ ਨਾਲ ਧਰਮ ਪੁੱਛ-ਪੁੱਛ ਕੇ ਲੋਕਾਂ ਨੂੰ ਮਾਰਿਆ ਗਿਆ ਹੈ ਤੇ ਉਸ ਦੇ ਨਾਲ ਹਿੰਦੂਆਂ ਵਿੱਚ ਗੁੱਸਾ ਜਿਹੜਾ ਉਹ ਪਾਇਆ ਜਾ ਰਿਹਾ ਹੈ ਤੇ ਇਸ ਘਟਨਾ ਨੇ ਸਾਨੂੰ ਆਪਣੇ ਆਲੇ ਦੁਆਲੇ ਦੇ ਹਾਲਾਤ ਜਾਣਨ ਦੇ ਲਈ ਮਜਬੂਰ ਕਰ ਦਿੱਤਾ ਹੈ।
ਅੱਜ ਦੀ ਮੀਟਿੰਗ ਦੇ ਬਾਰੇ ਵਿੱਚ ਇਹ ਕਹਿਣਾ ਚਾਹਾਂਗੇ, ਜਿਹੜਾ ਪਹਿਲਗਾਮ ਜਿਹੜਾ ਪਹਿਲਗਾਮ ਅੱਤੰਕਵਾਦੀ ਨੇ ਹਮਲਾ ਕੀਤਾ, ਉਹਨਾਂ ਨੇ ਜਾਤੀ ਪੁੱਛ ਪੁੱਛ ਕੇ ਬੰਦਿਆਂ ਨੂੰ ਮਾਰਿਆ, ਉਹ ਬਹੁਤ ਗਲਤ ਕੀਤਾ ਵਾ। ਉਹਦੇ ਵਾਸਤੇ ਸਾਰੇ ਦੇਸ਼ ਵਿੱਚ ਇਹ ਬੜੀ ਪੱਕੀ ਰੌਲਾ ਪਿਆ ਵੀ ਇਹ ਗਲਤ ਕੀਤਾ ਉਹਨਾਂ ਨੇ। ਤੇ ਅਸੀਂ ਵੀ ਇਹ ਸਾਰੀ ਸੰਸਥਾ ਇਕੱਠੀ ਹੋ ਕੇ ਅੱਜ ਇਹ ਮੀਟਿੰਗ ਹੋਈ ਹੈ ਵੀ ਜੇ ਉਹ ਆਪਣੀ ਜਾਤੀਆਂ ਪਾਤੀਆਂ ਦੇ ਪੁੱਛ ਕੇ ਦੇ ਆਪਣਾ ਐਦਾਂ ਦਾ ਕੰਮ ਕਰਦੇ ਪਏ ਨੇ ਤੇ ਸਾਡੇ ਹਿੰਦੂ ਵੀ ਇਹਨਾਂ ਦੀ ਦੁਕਾਨਾਂ ਤੋਂ ਬਿਲਕੁਲ ਸਮਾਨ ਨਾ ਲੈਣ, ਇਹ ਵੀ ਆਪਣੇ ਹਿੰਦੂ ਭਰਾਵਾਂ ਕੋਲ ਸਮਾਨ ਲੈਣ। ਇਹਨਾਂ ਨੂੰ ਥੋੜਾ ਅਹਿਸਾਸ ਹੋਵੇ ਵੀ ਸਾਡੇ ਨਾਲ ਇਹ ਜਾਤੀ ਪਾਤੀ ਦਾ ਭੇਦਭਾਵ ਕਰਦੇ ਪਏ ਨੇ। ਔਰ ਜਿਹੜੀਆਂ ਸਾਡੀਆਂ ਸ਼ਹਿਰ ਵਾਸੀ ਨੇ ਦੁਕਾਨਾਂ ਕਿਰਾਏ ਦਿੱਤੀਆਂ ਵਾ, ਇਹ ਸਾਰੇ ਅੱਜ ਮੀਟਿੰਗ ਦਾ ਫੈਸਲਾ ਕੀਤਾ ਉਹਨਾਂ ਨੇ ਵੀ ਜੇਕਰ ਉਹਨਾਂ ਨੂੰ ਦਸ ਪੰਦਰਾਂ ਵੀਹ ਦਿਨ ਦਾ ਟਾਈਮ ਦਿੰਦੇ ਆ, ਜੋ ਆਪਣੀ ਸਹਿਮਤੀ ਨਾਲ ਖਾਲੀ ਕਰਾ ਲੈਣ ਠੀਕ ਹੈ, ਨਹੀਂ ਤੇ ਉਹਨਾਂ ਨੂੰ ਜਾ ਕੇ ਮਿਲਿਆ ਜਾਏਗਾ, ਉਹਨਾਂ ਨੂੰ ਜਾ ਕੇ ਉਹਨਾਂ ਦਾ ਵੀ ਕੋਈ ਆ ਬਾਈਕਾਟ ਜਾਂ ਕੁਝ ਕੀਤਾ ਜਾਏਗਾ ਇਹ
ਬਹਿਸ਼ਕਾਰ ਕੀਤਾ ਜਾਏ।
ਲੇਕਿਨ ਕੁਝ ਮੁਸਲਮਾਨ ਸਮੁਦਾਇ ਦੇ ਲੋਕ ਵੀ ਇਸ ਹਮਲੇ ਦਾ ਵਿਰੋਧ ਕਰ ਰਹੇ ਆ, ਪ੍ਰਦਰਸ਼ਨ ਕਰ ਰਹੇ ਆ।
ਸੰਸਥਾ।
ਸਾਰੇ ਦੇ ਖਿਲਾਫ ਨਹੀਂ ਹੁੰਦੇ, ਕੁਝ ਇੱਕ ਨੂੰ ਟਾਰਗੇਟ ਕੀਤਾ ਜਾ ਸਕਦਾ।
ਉਹ ਇਸ ਤਰ੍ਹਾਂ ਹੀ ਉਹ ਬਾਕੀ ਤੁਹਾਡੀ ਗੱਲ ਠੀਕ ਹੈ, ਸਾਰੇ ਦੇ ਇੱਕੋ ਜਿਹੇ ਨਹੀਂ ਹੁੰਦੇ, ਪਰ ਸਾਨੂੰ ਕਿੱਦਾਂ ਪਤਾ ਲੱਗਿਆ?
ਜੋ ਦਿਖਾਵਾ ਕਰ
ਜਿੱਦਾਂ ਇੱਕ ਇੱਕ ਦੁਕਾਨ ਤੇ ਦਸ ਦਸ ਬਾਰਾਂ ਬਾਰਾਂ ਮੈਂਬਰ ਰਹਿੰਦੇ ਪਏ ਨੇ, ਇੱਕ ਇੱਕ ਘਰ ਕਮਰੇ ਦੇ ਵੀਹ ਵੀਹ ਮੈਂਬਰ ਰਹਿੰਦੇ ਪਏ ਨੇ, ਉਹ ਕੀ ਪਤਾ ਕਿਸੇ ਦੇ ਮੂੰਹ ਤੇ ਲਿਖਿਆ ਹੋਇਆ ਇਹ ਕੌਣ ਹੈ ਜੀ, ਕੌਣ ਨਹੀਂ। ਇਸ ਕਰਕੇ ਇਸ ਕੌਮ ਦਾ ਸਾਰਿਆਂ ਨੂੰ ਪਤਾ ਹੀ ਹੈ ਕਿ ਕਿੱਦਾਂ ਦੀ ਕੌਮ ਹੈ।
ਦਿਖਾਵਾ ਕਰ।
ਇਹ ਵਿਸ਼ਵਾਸ ਪਾਤਰ ਕੌਮ ਹੈ ਹੀ ਨਹੀਂ ਹੈ। ਇਸ ਕਰਕੇ ਇਹਨਾਂ ਦਾ ਦ- ਸਾਰੀ ਸ਼ਹਿ-
ਤੁਹਾਡਾ ਕਹਿਣਾ ਕਿ ਸਾਰੇ ਦੀ ਇੱਕ ਇੱਕ ਬੰਦੇ ਦੀ ਪਹਿਚਾਣ ਹੋਣੀ ਚਾਹੀਦੀ ਜਿਹੜਾ।
ਪਛਾਣ ਹੋਣੀ ਚਾਹੀਦੀ ਹੈ, ਇਹਨਾਂ ਦਾ ਆਧਾਰ ਕਾਰਡ ਵੇਖਣਾ ਚਾਹੀਦਾ, ਪਛਾਣ ਨਹੀਂ ਪਾ- ਕਿੱਥੋਂ ਦਾ ਜਾਂ ਕਿੱਥੋਂ ਦਾ ਨਹੀਂ ਹੈ, ਇਸ ਗੱਲ ਦੀ ਜਾਣ ਪਛਾਣ।
ਪਹਿਲਗਾਮ ਦੇ ਵਿੱਚ ਉਗਰਵਾਦੀਆਂ ਨੇ ਇੱਕ ਜਾਤੀ ਪੁੱਛ ਕੇ ਹਿੰਦੂ ਧਰਮ ਨੂੰ ਟਾਰਗੇਟ ਕੀਤਾ ਗਿਆ, ਹਿੰਦੂਆਂ ਨੂੰ ਜਾਤੀ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ ਵਾ। ਉਹਦੇ ਅਸੀਂ ਸ਼੍ਰੀ ਸਨਾਤਨ ਜਾਗਰਣ ਮੰਚ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਨਹੀਂ ਹੈਗੇ, ਪਰ ਜਿਸ ਤਰ੍ਹਾਂ ਕਿ ਉਹਨਾਂ ਨੇ ਉੱਥੇ ਜਾਤੀ ਪੁੱਛ ਕੇ ਮਾਰਿਆ ਵਾ, ਅਸੀਂ ਉਹਦੇ ਖਿਲਾਫ ਆ। ਔਰ ਅੱਜ ਅਸੀਂ ਉਗਰਵਾਦ ਦੇ ਖਿਲਾਫ ਇੱਕ ਆਪਣੇ ਸਮਾਜ ਨੂੰ ਜਗਾਉਣ ਦੇ ਵਾਸਤੇ, ਜਿਸ ਤਰ੍ਹਾਂ ਸਾਡੇ ਗੁਰਦਾਸਪੁਰ ਦੇ ਵਿੱਚ ਮੁਸਲਮ ਆਬਾਦੀ ਵੱਧ ਰਹੀ ਆ, ਉਸ ਆਬਾਦੀ ਨੂੰ ਆਪਾਂ ਲੋਕਾਂ ਨੂੰ ਕਹਿਣ ਵਾਸਤੇ ਵੀ ਅਸੀਂ ਇੱਕ ਪੋਸਟਰ ਰਿਲੀਜ਼ ਕੀਤਾ ਵਾ, ਜਿਹਦੇ ਵਿੱਚ ਕੁਝ ਗੱਲਾਂ, ਕੁਝ ਪੁਆਇੰਟ ਦਿੱਤੇ ਗਏ ਨੇ ਵੀ ਜਿਹੜੀਆਂ ਅਸੀਂ ਦੁਕਾਨਾਂ ਦਿੱਤੀਆਂ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਖਾਲੀ ਕਰਵਾਇਆ ਜਾਏ। ਔਰ ਨਾਲ ਦੀ ਨਾਲ ਹੀ ਕਿ ਜੇ ਉਹਨਾਂ ਨੇ ਜਾਤੀ ਪੁੱਛ ਕੇ ਮਾਰਿਆ ਵਾ ਤੇ ਅਸੀਂ ਜਾਤੀ ਪੁੱਛ ਕੇ ਜਿੰਨੇ ਸਾਡੇ ਗੁਰਦਾਸਪੁਰ ਦੇ ਵਾਸੀ ਜਾਂ ਬਾਕੀ ਹਿੰਦੂ ਸਮਾਜ ਆ, ਕੀ ਅਸੀਂ ਵੀ ਜਾਤੀ ਪੁੱਛ ਕੇ ਸਮਾਨ ਖਰੀਦਣਾ ਸ਼ੁਰੂ ਕਰੀਏ ਫਿਰ? ਤਾਂ ਹੀ ਜੇ ਉਹਨਾਂ ਜਾਤੀ ਪੁੱਛੀ ਆ ਤੇ ਫਿਰ ਮੇਰੇ ਦੇ ਖਿਆਲ ਦੇ ਨਾਲ ਸਾਨੂੰ ਵੀ ਗਾਂਹ ਤੋਂ ਜਿਹੜਾ ਜਾਤੀ ਪੁੱਛ ਕੇ ਹੀ ਸਮਾਨ ਖਰੀਦਣਾ ਪਏਗਾ। ਤਾਂ ਹੀ ਇਹ ਜਿਹੜੀ ਮੁਸਲਮ ਆਬਾਦੀ ਜਿਹੜੀ ਗੁਰਦਾਸਪੁਰ ਦੇ ਵਿੱਚ ਵੱਧ ਰਹੀ ਆ, ਮੇਰੇ ਖਿਆਲ ਦੇ ਨਾਲ ਤਾਂ ਹੀ ਥੋੜੀ ਜਿਹੀ ਘਟੇਗੀ। ਦੇਖੋ, ਇੱਕ ਤੇ ਅਸੀਂ ਵੈਸੇ ਬਾਰਡਰ ਏਰੀਏ ਤੇ ਬੈਠੇ ਆ, ਅਸੀਂ ਤੇ ਚੌਵੀ ਘੰਟੇ ਹੀ ਸਾਨੂੰ ਖਤਰਾ ਏ, ਪਰ ਜਿਸ ਤਰ੍ਹਾਂ ਆਬਾਦੀ ਦਿਨ ਬ ਦਿਨ ਵੱਧ ਰਹੀ ਆ, ਇਸ ਇਹ ਸਾਡੇ ਸ਼ਹਿਰ ਵਾਸਤੇ, ਹਿੰਦੂ ਸਮਾਜ ਵਾਸਤੇ ਬਹੁਤ ਹੀ ਜ਼ਿਆਦਾ ਖਤਰਨਾਕ ਸਾਬਤ ਹੋ ਰਹੀ ਹੈ। ਦੇਖੋ, ਅਸੀਂ ਕਹਿ ਰਹੇ ਹਾਂ ਵੀ ਪੁਲਿਸ ਵੈਰੀਫਿਕੇਸ਼ਨ ਕਰ ਰਹੀ, ਪੁਲਿਸ ਅੱਜ ਵੈਰੀਫਿਕੇਸ਼ਨ ਕਰਕੇ ਜਾਂਦੀ ਹੈ। ਇੱਕ ਮਕਾਨ ਦੇ ਵਿੱਚ ਵੀਹ ਬੇ- ਬੰਦੇ ਰਹਿੰਦੇ ਨੇ, ਅਗਲੇ ਦਿਨ ਉਸੇ ਮਕਾਨ ਦੇ ਵਿੱਚ ਚੌਵੀ ਬੰਦੇ ਹੁੰਦੇ ਨੇ। ਕੀ ਉਹਨਾਂ ਵੀਹਾਂ ਦੀ ਪਛਾਣ ਤੇ ਹੋ ਗਈ, ਜਿਹੜੇ ਚੌਵੀ ਹੋਰ ਆਏ ਉਹਨਾਂ ਦੀ ਵੀ, ਜਿਹੜੇ ਚਾਰ ਹੋਰ ਆਏ ਉਹਨਾਂ ਦੀ ਵੀ ਪਛਾਣ ਹੋ ਗਈ ਹੈ। ਦੇਖੋ, ਅੱਜ ਵੀ ਅਸੀਂ ਆਪਣੇ ਜਿੰਨੇ ਵੀ ਮੀਟਿੰਗ ਦੇ ਵਿੱਚ ਲੋ- ਲੋਕ ਆਏ ਸੀਗੇ, ਸਾਰੀਆਂ ਸੰਸਥਾਵਾਂ ਆਈਆਂ, ਉਹਨਾਂ ਨੇ ਇਹੋ ਗੱਲ ਤੋਂ ਸਹੁੰ ਪਵਾਈ ਆ ਕਿ ਅਸੀਂ ਕਿਉਂ ਨਾ ਜੇ ਉਹਨਾਂ ਨੇ ਜਾਤੀ ਪੁੱਛ ਕੇ ਮਾਰਿਆ ਤੇ ਅਸੀਂ ਵੀ ਸਮਾਨ ਜਿਹੜਾ ਵਾ ਇਹਨਾਂ ਲੋਕਾਂ ਦਾ ਬਹਿਸ਼ਕਾਰ ਕਰੀਏ, ਇਹਨਾਂ ਦੀ ਦੁਕਾਨ ਤੋਂ ਸਮਾਨ ਹੀ ਨਾ ਲਈਏ। ਤੇ ਆਪ ਦੇਖੋ, ਉਹਨਾਂ ਨੂੰ ਵੀ ਮਿਲਿਆ ਜਾਏਗਾ ਔਰ ਬਹੁਤ ਹੀ ਜਲਦੀ ਉਹਨਾਂ ਨੂੰ ਵੀ ਟਾਈਮ ਦਿੱਤਾ ਜਾਏਗਾ ਵੀ ਜੇ ਉਹ ਨਹੀਂ ਆਪਣੀਆਂ ਦੁਕਾਨਾਂ ਖਾਲੀ ਕਰਾਉਂਦੇ ਤੇ ਉਹਨਾਂ ਦਾ ਵੀ ਮੇਰੇ ਖਿਆਲ ਦੇ ਨਾਲ ਜਲਦੀ ਇੱਕ ਮਤਲਬ ਫੈਸਲਾ ਲਿਆ ਜਾਏਗਾ ਵੀ ਉਹਨਾਂ ਦਾ ਗੁਰਦਾਸਪੁਰ ਵਾਸੀ ਸਮਾਜ, ਹਿੰਦੂ ਸਮਾਜ ਜਿਹੜਾ ਉਹਨਾਂ ਦਾ ਵੀ ਬਹਿਸ਼ਕਾਰ ਕਰੇਗਾ।